ਜੀ, ਕਿੱਥੋਂ ਆਏ ਜੀ ਤੁਸੀਂ?
ਜਲਾਲਾਬਾਦ ਤੋਂ।
ਤੇ ਆ ਰੈਲੀ ਤੇ ਆਏ ਸੀ ਹੁਣ?
ਹਾਂਜੀ।
ਤੇ ਕਿਹਨੂੰ ਵੋਟ ਪਾਉਣੀ ਤੁਸੀਂ?
ਤੱਕੜੀ ਨੂੰ।
ਤੇ ਝੰਡੇ ਤੁਸੀਂ ਝਾੜੂ ਦੇ ਫੜੇ ਹੋਏ ਆ।
ਇਹ ਤਾਂ ਅਸੀਂ ਮੱਛਰ ਜਾਲੀ ਜੋਗੇ।
ਹੈਂ?
ਮੱਛਰ ਜਾਲੀ ਬਣਾਣੀ ਹੈ।
ਅੱਛਾ, ਮੱਛਰਦਾਨੀ ਬਣਾਉਣੀ ਆ।
ਇੱਧਰ ਮੇਰਾ, ਇੱਧਰ ਮੈਨੂੰ ਵੀ।
ਹਾਂ।
ਤੇ ਕਿੰਨੀਆਂ ਵੋਟਾਂ ਤੁਸੀਂ ਪਵਾਓਗੇ ਅਕਾਲੀ ਦਲ ਨੂੰ?
ਅਸੀਂ ਤੇ ਜਿੰਨੇ ਘਰ ਦੇ ਜੀ ਬਾਰਾਂ ਮੈਂਬਰ, ਬਾਰਾਂ ਦੇ ਬਾਰਾਂ ਤੱਕੜੀ ਨੂੰ।
Very good. ਤੇ ਤੁਸੀਂ ਕਿਹਾ ਸੀ ਗੁਰਦੁਆਰਾ ਸਾਹਿਬ ਸਾਹਮਣੇ ਮੱਥੇ ਲੱਗਦਾ।
ਹਾਂ, ਬਾਬਾ ਜੀ ਬਾਬਾ ਜੀ ਦੇ ਬਣੇ ਹੱਥ ਕਰਦਾ ਨੇ ਵੋਟ ਤੱਕੜੀ ਨੂੰ।
ਵਾਹ ਜੀ ਵਾਹ। ਤੇ ਆਹ ਸਾਰੀਆਂ ਬੀਬੀਆਂ ਤੁਸੀਂ ਤੱਕੜੀ ਨੂੰ ਪਵਾਓਗੇ ਵੋਟਾਂ?
ਇਹਨਾਂ ਦਾ ਤਾਂ ਨਹੀਂ, ਅਸੀਂ ਤਾਂ ਘਰ ਦੇ ਦੋ ਨੌਵਾਂ, ਦੋ ਮੁੰਡੇ, ਸੱਸ ਸਹੁਰਾ, ਅਸੀਂ ਤਾਂ ਮਹਾਰਾਜ ਦੀ ਸਹੁੰ ਖਾਤੇ ਨੇ ਤੱਕੜੀ ਨੂੰ ਵੋਟ ਪਾਉਣੀ।
ਵਾਹ ਜੀ ਵਾਹ।
ਔਰ ਬੱਚੇ ਆਏ ਅੰਦਰ ਆ ਗਏ।
ਅੱਛਾ ਅੱਛਾ।
ਤੇ ਆਹ ਮੱਛਰ ਜਾਲੀ ਦੇ ਬਣਾਵਾਂ ਦੇ ਡੰਡੇ ਤੇ ਮੱਛਰ ਖਾਵੇ ਦਾ ਤੂੰ ਬੰਨਾ ਦੇ।
ਠੀਕ ਠੀਕ ਹੈ ਜੀ, ਬਹੁਤ ਧੰਨਵਾਦ ਜੀ, ਬਹੁਤ ਬਹੁਤ। ਆ ਸਾਰੀਆਂ ਬੀਬੀਆਂ ਕਹਿੰਦੇ ਵੀ ਅਸੀਂ ਵੋਟ ਪਾਉਣੀ ਆ ਤੱਕੜੀ ਨੂੰ, ਤੇ ਆਈਆਂ ਨੇ ਝਾੜੂ ਵਾਲਿਆਂ ਨਾਲ। ਕਹਿੰਦੇ ਅਸੀਂ ਮੱਛਰਦਾਨੀਆਂ ਦੇ ਡੰਡੇ ਬਣਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਕਿੱਥੋਂ ਆਏ ਜੀ ਤੁਸੀਂ?
ਜਲਾਲਾਬਾਦ ਤੋਂ।
ਤੇ ਆ ਰੈਲੀ ਤੇ ਆਏ ਸੀ ਹੁਣ?
ਹਾਂਜੀ।
ਤੇ ਕਿਹਨੂੰ ਵੋਟ ਪਾਉਣੀ ਤੁਸੀਂ?
ਤੱਕੜੀ ਨੂੰ।
ਤੇ ਝੰਡੇ ਤੁਸੀਂ ਝਾੜੂ ਦੇ ਫੜੇ ਹੋਏ ਆ।
ਇਹ ਤਾਂ ਅਸੀਂ ਮੱਛਰ ਜਾਲੀ ਜੋਗੇ।
ਹੈਂ?
ਮੱਛਰ ਜਾਲੀ ਬਣਾਣੀ ਹੈ।
ਅੱਛਾ, ਮੱਛਰਦਾਨੀ ਬਣਾਉਣੀ ਆ।
ਇੱਧਰ ਮੇਰਾ, ਇੱਧਰ ਮੈਨੂੰ ਵੀ।
ਹਾਂ।
ਤੇ ਕਿੰਨੀਆਂ ਵੋਟਾਂ ਤੁਸੀਂ ਪਵਾਓਗੇ ਅਕਾਲੀ ਦਲ ਨੂੰ?
ਅਸੀਂ ਤੇ ਜਿੰਨੇ ਘਰ ਦੇ ਜੀ ਬਾਰਾਂ ਮੈਂਬਰ, ਬਾਰਾਂ ਦੇ ਬਾਰਾਂ ਤੱਕੜੀ ਨੂੰ।
Very good. ਤੇ ਤੁਸੀਂ ਕਿਹਾ ਸੀ ਗੁਰਦੁਆਰਾ ਸਾਹਿਬ ਸਾਹਮਣੇ ਮੱਥੇ ਲੱਗਦਾ।
ਹਾਂ, ਬਾਬਾ ਜੀ ਬਾਬਾ ਜੀ ਦੇ ਬਣੇ ਹੱਥ ਕਰਦਾ ਨੇ ਵੋਟ ਤੱਕੜੀ ਨੂੰ।
ਵਾਹ ਜੀ ਵਾਹ। ਤੇ ਆਹ ਸਾਰੀਆਂ ਬੀਬੀਆਂ ਤੁਸੀਂ ਤੱਕੜੀ ਨੂੰ ਪਵਾਓਗੇ ਵੋਟਾਂ?
ਇਹਨਾਂ ਦਾ ਤਾਂ ਨਹੀਂ, ਅਸੀਂ ਤਾਂ ਘਰ ਦੇ ਦੋ ਨੌਵਾਂ, ਦੋ ਮੁੰਡੇ, ਸੱਸ ਸਹੁਰਾ, ਅਸੀਂ ਤਾਂ ਮਹਾਰਾਜ ਦੀ ਸਹੁੰ ਖਾਤੇ ਨੇ ਤੱਕੜੀ ਨੂੰ ਵੋਟ ਪਾਉਣੀ।
ਵਾਹ ਜੀ ਵਾਹ।
ਔਰ ਬੱਚੇ ਆਏ ਅੰਦਰ ਆ ਗਏ।
ਅੱਛਾ ਅੱਛਾ।
ਤੇ ਆਹ ਮੱਛਰ ਜਾਲੀ ਦੇ ਬਣਾਵਾਂ ਦੇ ਡੰਡੇ ਤੇ ਮੱਛਰ ਖਾਵੇ ਦਾ ਤੂੰ ਬੰਨਾ ਦੇ।
ਠੀਕ ਠੀਕ ਹੈ ਜੀ, ਬਹੁਤ ਧੰਨਵਾਦ ਜੀ, ਬਹੁਤ ਬਹੁਤ। ਆ ਸਾਰੀਆਂ ਬੀਬੀਆਂ ਕਹਿੰਦੇ ਵੀ ਅਸੀਂ ਵੋਟ ਪਾਉਣੀ ਆ ਤੱਕੜੀ ਨੂੰ, ਤੇ ਆਈਆਂ ਨੇ ਝਾੜੂ ਵਾਲਿਆਂ ਨਾਲ। ਕਹਿੰਦੇ ਅਸੀਂ ਮੱਛਰਦਾਨੀਆਂ ਦੇ ਡੰਡੇ ਬਣਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਕਿੱਥੋਂ ਆਏ ਜੀ ਤੁਸੀਂ?
ਜਲਾਲਾਬਾਦ ਤੋਂ।
ਤੇ ਆ ਰੈਲੀ ਤੇ ਆਏ ਸੀ ਹੁਣ?
ਹਾਂਜੀ।
ਤੇ ਕਿਹਨੂੰ ਵੋਟ ਪਾਉਣੀ ਤੁਸੀਂ?
ਤੱਕੜੀ ਨੂੰ।
ਤੇ ਝੰਡੇ ਤੁਸੀਂ ਝਾੜੂ ਦੇ ਫੜੇ ਹੋਏ ਆ।
ਇਹ ਤਾਂ ਅਸੀਂ ਮੱਛਰ ਜਾਲੀ ਜੋਗੇ।
ਹੈਂ?
ਮੱਛਰ ਜਾਲੀ ਬਣਾਣੀ ਹੈ।
ਅੱਛਾ, ਮੱਛਰਦਾਨੀ ਬਣਾਉਣੀ ਆ।
ਇੱਧਰ ਮੇਰਾ, ਇੱਧਰ ਮੈਨੂੰ ਵੀ।
ਹਾਂ।
ਤੇ ਕਿੰਨੀਆਂ ਵੋਟਾਂ ਤੁਸੀਂ ਪਵਾਓਗੇ ਅਕਾਲੀ ਦਲ ਨੂੰ?
ਅਸੀਂ ਤੇ ਜਿੰਨੇ ਘਰ ਦੇ ਜੀ ਬਾਰਾਂ ਮੈਂਬਰ, ਬਾਰਾਂ ਦੇ ਬਾਰਾਂ ਤੱਕੜੀ ਨੂੰ।
Very good. ਤੇ ਤੁਸੀਂ ਕਿਹਾ ਸੀ ਗੁਰਦੁਆਰਾ ਸਾਹਿਬ ਸਾਹਮਣੇ ਮੱਥੇ ਲੱਗਦਾ।
ਹਾਂ, ਬਾਬਾ ਜੀ ਬਾਬਾ ਜੀ ਦੇ ਬਣੇ ਹੱਥ ਕਰਦਾ ਨੇ ਵੋਟ ਤੱਕੜੀ ਨੂੰ।
ਵਾਹ ਜੀ ਵਾਹ। ਤੇ ਆਹ ਸਾਰੀਆਂ ਬੀਬੀਆਂ ਤੁਸੀਂ ਤੱਕੜੀ ਨੂੰ ਪਵਾਓਗੇ ਵੋਟਾਂ?
ਇਹਨਾਂ ਦਾ ਤਾਂ ਨਹੀਂ, ਅਸੀਂ ਤਾਂ ਘਰ ਦੇ ਦੋ ਨੌਵਾਂ, ਦੋ ਮੁੰਡੇ, ਸੱਸ ਸਹੁਰਾ, ਅਸੀਂ ਤਾਂ ਮਹਾਰਾਜ ਦੀ ਸਹੁੰ ਖਾਤੇ ਨੇ ਤੱਕੜੀ ਨੂੰ ਵੋਟ ਪਾਉਣੀ।
ਵਾਹ ਜੀ ਵਾਹ।
ਔਰ ਬੱਚੇ ਆਏ ਅੰਦਰ ਆ ਗਏ।
ਅੱਛਾ ਅੱਛਾ।
ਤੇ ਆਹ ਮੱਛਰ ਜਾਲੀ ਦੇ ਬਣਾਵਾਂ ਦੇ ਡੰਡੇ ਤੇ ਮੱਛਰ ਖਾਵੇ ਦਾ ਤੂੰ ਬੰਨਾ ਦੇ।
ਠੀਕ ਠੀਕ ਹੈ ਜੀ, ਬਹੁਤ ਧੰਨਵਾਦ ਜੀ, ਬਹੁਤ ਬਹੁਤ। ਆ ਸਾਰੀਆਂ ਬੀਬੀਆਂ ਕਹਿੰਦੇ ਵੀ ਅਸੀਂ ਵੋਟ ਪਾਉਣੀ ਆ ਤੱਕੜੀ ਨੂੰ, ਤੇ ਆਈਆਂ ਨੇ ਝਾੜੂ ਵਾਲਿਆਂ ਨਾਲ। ਕਹਿੰਦੇ ਅਸੀਂ ਮੱਛਰਦਾਨੀਆਂ ਦੇ ਡੰਡੇ ਬਣਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।